ਖਾਰਾ ਧੰਨਵਾਦ ਕਰਾਂਗੇ ਬਿੱਲਾ ਗਿੱਲ ਦੀਨਲਗਾ ਮਾਝੇ ਦਾ 4x4 promoter, ਜਿਹਦੀ ਬਦੌਲਤ ਅੱਜ ਸ਼ੀਲੂ ਆਇਆ ਹਰਿਆਣੇ ਵਾਲਾ। ਪੰਜਾਬ ਪੁਲਿਸ ਨੇ ਸਾਡਾ ਬਹੁਤ ਸਾਥ ਦਿੱਤਾ ਤੁਹਾਡਾ। ਹਾਂ, ਸ਼ੀਲੂ ਦੀ ਕੋਈ ਟੀ-ਸ਼ਰਟ ਪਾ ਕੇ ਲੈ ਗਿਆ। ਇੱਕ ਗੱਲ ਪੱਕੀ ਆ ਵੀ ਬਾਹਰ ਹੁੰਦਾ ਕਈ ਵਾਰ ਟੀ-ਸ਼ਰਟਾਂ 'ਚ ਵੀ, ਹੋ ਸਕਦਾ ਉਹ ਵੀ ਪਾ ਕੇ ਸਟਾਰ ਬਣ ਜੇ। ਚੱਲ ਕੋਈ ਨਹੀਂ, ਆਪਾਂ ਤਾਂ ਸਾਰ ਲਾਂਗੇ, ਘਰ ਦਾ ਕੰਮ ਹੀ ਆ। ਆ ਗਈ? ਹਾਂ, ਤੂੰ ਤਾਂ ਲੈ ਕੇ ਗਿਆ ਚੰਦਰ, ਤੇਰਾ ਪਹਿਲਾਂ ਨਾਂ ਦੱਸ ਕੀ ਆ? ਕਿਹੜੇ ਪਿੰਡੋਂ ਆਇਆ? ਪਤਾਪੁਰ ਵਾਲਾ ਕਾਜ ਟੀ-ਸ਼ਰਟ ਤਾਂ ਲੈ ਕੇ ਗਿਆ। ਇਹ ਫੈਨ ਆ ਕਹਿੰਦੇ ਸ਼ੀਲੂ ਦਾ ਵੀ ਮੇਰੇ ਨਾਲ ਫੋਟੋ ਖਿਚਾਊ ਤੇ ਫੇਰ ਦਊਂਗਾ। ਇਹ ਸਕੀਮ ਲਾ ਗਿਆ ਪਤੰਦਰ। ਆ ਮੁੰਡੇ ਦੀ ਮੂਵੀ ਬਣਾ ਬਾਈ ਕਰਾਂ। ਹਾਂ, ਇਹਨੂੰ ਲੱਭ ਕੇ ਲਿਆਇਆ ਕੌਣ? ਇਹਨੂੰ ਭੱਗੂ ਬੈਲਜੀਅਮ ਲੱਭ ਕੇ ਲਿਆਇਆ। ਇਹ ਵੀ ਬਹੁਤ ਵੱਡੀ ਗੱਲ ਆ ਵੀ ਪਾਲੇ ਬਾਈ। ਹੁਣ ਇਹਦੇ ਫੋਟੋ ਕਰਾਈਏ, ਟੀ-ਸ਼ਰਟ ਆਪਣੇ ਕੋਲੇ ਆਪੇ ਆ ਜਾਣਾ ਬਾਈ ਨੇ। ਹਾਂ, ਟੀ-ਸ਼ਰਟ ਦੇ ਦਈਏ, ਫੋਟੋ ਕਰਾ ਦਾਂਗੇ ਗੱਡੀ ਕੋਲੇ, ਉੱਥੇ ਆਪਣੇ ਘਰੇ ਕਰਾ ਦਾਂਗੇ। ਹਾਂ, ਇਹਦੇ ਨਾਲ ਲੈ ਜਾ, ਨਾਲ ਹੀ ਕਰਾ ਦੀ। ਹਾਂ, ਆਹ ਵਧੀਆ ਗੱਲ ਆ, ਬਹੁਤ ਧੰਨਵਾਦ। ਇੱਕ ਆਂਹਦਾ ਮੈਨੂੰ ਬਾਈ ਇੱਕ ਕੱਛਾ ਲੱਭ ਜਾਂਦਾ, ਇੰਨਾ ਕੁਛ ਨਹੀਂ ਤੇ ਸਾਰਾ ਕੁਝ ਲੈ ਚੱਲੇ ਆ। ਸ਼ੀਲੂ ਵਿਆਹ ਦੇ ਬੰਨ੍ਹਣ ਸੱਜਰਾ ਸੱਜਰਾ ਬੱਧਾ ਤੇ ਵਧਾਈਆਂ ਬਾਈ ਨੂੰ ਜੀਊ ਬਾਲੇ ਵਾਲੇ ਵੱਲੋਂ, ਮਾਝੇ ਦੀ ਸੰਗਤ ਵੱਲੋਂ।